ਸਤਿ ਸ਼੍ਰੀ ਅਕਾਲ ਦੋਸਤੋ, ਹੋਰ ਭਰਾ ਠੀਕ ਆ ਸਾਰੇ? ਆਪਣਾ ਪਹਿਲਾ ਬਈ ਇੱਕ ਬਲੌਗ ਆ ਆਪਣਾ, YouTube ਤੇ ਪੇਜ ਬਣਿਆ ਹੋਇਆ। ਬਾਹਰ ਸੀਜ਼ਨ ਲਾਉਣ ਗਏ ਸੀ ਗੱਠਾਂ ਦਾ ਬਈ। ਬਹੁਤ ਔਖਾ ਰਹਿਣਾ ਬਾਹਰ ਬਈ, ਕਾਰਾਂ ਦੇ ਵਿੱਚ ਹੀ ਸੌਣਾ ਪੈਂਦਾ ਜਦੋਂ ਲੇਟ ਹੋ ਜਾਈਦਾ ਨਾ। ਰਾਤ ਨੂੰ ਮਸ਼ੀਨ ਚਾਰ ਵਜੇ ਬੰਦ ਕੀਤੀ ਆ, ਸੁਬਾਹ ਦੋ ਘੰਟੇ ਸੁੱਤੇ ਆ ਬਈ, ਕਾਰ ਦੇ ਵਿੱਚ ਹੀ ਸੁੱਤੇ ਆ, ਵਿੱਚ ਹੀ ਕੱਪੜੇ ਆ ਸਾਰੇ। ਬਹੁਤ ਬੁਰਾ ਹੁੰਦਾ ਬਈ, ਬਾਹਰ ਰਹਿਣਾ ਬਹੁਤ ਔਖਾ। ਆਹ ਦਿਖਾਉਣਾ ਤੁਹਾਨੂੰ, ਵਿੱਚ ਹੀ ਕੱਪੜੇ ਬਈ, ਵਿੱਚ ਹੀ ਸਭ ਕੁਝ ਹੁੰਦਾ। ਹੁਣ ਮਸ਼ੀਨ ਦੀ ਕਰਦੇ ਰਿਪੇਅਰ। ਸੁਬਾਹ ਬੰਦ ਤਾਂ ਨਹੀਂ ਕਰਨੀ ਸੀ, ਪਰ ਟੋਕੇ ਟੁੱਟ ਗਏ ਕਿਸੇ ਵਜ੍ਹਾ ਕਾਰਨ। ਵਿੱਚ ਹੀ ਸਮਾਨ ਰੱਖਣਾ ਪੈਂਦਾ ਗੱਡੀ ਦੇ। ਹੁਣ ਰਿਪੇਅਰ ਕਰੀ ਦੀਆਂ, ਟੋਕੇ ਟੁੱਟ ਗਏ ਸੀ ਦੋਨੇ ਹੀ, ਵਿੱਚ ਲੋਹਾ ਆ ਗਿਆ ਕੁਛ। ਗੱਡੀ ਦੇ ਵਿੱਚ ਹੀ ਸਮਾਨ, ਵਿੱਚ ਹੀ ਕੱਪੜੇ, ਵਿੱਚ ਹੀ ਰਿਪੇਅਰ ਦਾ ਸਮਾਨ ਬਈ, ਸਭ ਕੁਛ ਵਿੱਚ ਹੀ ਰੱਖਣਾ ਪੈਂਦਾ। ਵਿੱਚ ਹੀ ਗ੍ਰਾਈਂਡਰ, ਵੈਲਡਿੰਗ, ਸਭ ਕੁਛ ਰੱਖਣ ਨਾਲ ਹੀ ਬਈ ਚੱਲਦੀਆਂ ਇਹ ਮਸ਼ੀਨਾਂ। ਗੱਠਾਂ ਵਾਲੀਆਂ ਚਲਾਉਣੀਆਂ ਬਹੁਤ ਔਖੀਆਂ। ਅਗਲਾ ਚੱਲਦੀ ਵੇਖ ਲੈਂਦਾ ਫਲਾਣੇ ਕੋਲ ਗੱਠਾਂ ਵਾਲੀ ਆ, ਉਹ ਆ। ਇਹ ਚਲਾਉਣੀਆਂ ਬਹੁਤ ਔਖੀਆਂ। ਹੁਣ ਇਹਦੇ ਦਸ ਜਣੇ ਸਿਰਹਾਣੇ ਬੈਠੇ, ਮਸ਼ੀਨ ਚੱਲੂਗੀ ਤਾਂ ਲੇਬਰ ਵੀ ਬੈਠੀ, ਟਰਾਲਾ ਭਰਾਂਗੇ ਅਸੀਂ। ਟੋਕੇ ਇਹਦੇ ਟੁੱਟ ਗਏ ਸੀ ਰਾਤ ਸੁਬਾਹ ਚਾਰ ਵਜੇ ਬਈ। ਹੁਣ ਲੱਗੇ ਪਏ ਆ, ਘੰਟਾ ਹੋ ਗਿਆ ਲੱਗੇ ਪਿਆਂ ਨੂੰ। ਅਸੀਂ ਸੋਚਿਆ ਵੀ ਬਲੌਗ ਬਣਾਇਆ ਕਰੀਏ ਛੋਟੇ ਛੋਟੇ, ਲੋਕਾਂ ਨੂੰ ਜਾਣਕਾਰੀ ਵੀ ਦਿਆ ਕਰੀਏ ਕੋਈ ਰਿਪੇਅਰ ਦੀ, ਉਹ ਵੀ ਲਾਜ਼ਮੀ ਦਿਆ ਕਰਾਂਗੇ ਭਰਾ ਆਪਾਂ। ਇੱਕ ਗਰੀਸ ਲਾਜ਼ਮੀ ਕਰਿਆ ਕਰੋ ਸੁਬਾਹ ਮਸ਼ੀਨ ਨਾ, ਗਰੀਸ ਕਰਨਾ ਬਹੁਤ ਜ਼ਰੂਰੀ ਹੈ ਬਈ ਮਸ਼ੀਨ ਨੂੰ।
ਕਿੱਦਾਂ? ਹਾਂ, ਠੀਕ ਹੈ ਵਧੀਆ।
ਸੁਬਾਹ ਸਾਰੀ ਮਸ਼ੀਨ ਨੂੰ ਗਰੀਸ ਕਰਿਆ ਕਰੋ, ਨੋਟਰਾਂ ਨੂੰ ਬਹੁਤ ਜ਼ਰੂਰੀ ਹੁੰਦਾ ਬਈ। ਜਦੋਂ ਸੁੱਕੇ ਚੱਲ ਜਾਂਦੇ ਉਦੋਂ ਹੀ ਆਪਾਂ ਗੱਟ ਗੰਢਾਂ ਗੁੰਢਾਂ ਦੇਣੋਂ ਹਟ ਜਾਂਦੀਆਂ ਇਹ। ਆਪਣੇ ਕੋਲ ਤਾਂ ਸਤਾਰਾਂ ਮਾਡਲ ਬੇਲਰ ਆ ਬਾਈ, ਇਹੀ ਚੱਲੀ ਜਾਂਦਾ, ਕੋਈ ਨਵਾਂ ਨਹੀਂ ਲਿਆ ਆਪਾਂ, ਇਹ ਵੀ ਚੱਲਿਆ ਹੀ ਲਿਆ ਸੀ ਆਪਾਂ। ਨਵਿਆਂ 'ਤੇ ਇਹਨਾਂ ਨੇ ਪੈਸੇ ਲਾਉਣ ਦਾ ਕੋਈ ਫਾਇਦਾ ਨਹੀਂ, ਐਵੇਂ ਸਰਕਾਰਾਂ ਨੂੰ ਟੈਕਸ ਦੇਣ ਦਾ ਕੋਈ ਫਾਇਦਾ ਨਹੀਂ। ਪੁਰਾਣਾ ਲਓ, ਆਪਦਾ ਰਿਪੇਅਰ ਕਰੋ ਅਤੇ ਚਲਾਓ। ਆਹ ਆਪਣਾ ਨਿਊ ਹਾਲੈਂਡ ਟਰੈਕਟਰ ਜਿਹੜਾ ਨਵਾਂ ਲਿਆ, ਇਹਨੂੰ ਮਸ਼ੀਨ 'ਤੇ ਹੀ ਰਵਾਂ ਕੀਤਾ ਐਤਕੀ। ਆਹ ਆਪਣਾ ਬਈ ਇੰਸਟਾਗ੍ਰਾਮ ਪੇਜ ਆ, ਇਹਨੂੰ ਵੀ ਫੋਲੋ ਕਰੋ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਸ਼ੇਅਰ ਜ਼ਰੂਰ ਕਰ ਦਿਓ ਬਈ। ਨਵੇਂ ਨਵੇਂ ਲੱਗੇ ਆ ਬਣਾਉਣ ਆਪਾਂ ਬਲੌਗ। ਸਪੋਰਟ ਕਰੋ ਭਰਾ, ਸਪੋਰਟ ਦੀ ਬਹੁਤ ਲੋੜ ਹੁੰਦੀ ਆ, ਕਿਉਂਕਿ ਤੁਹਾਡੇ ਇੱਕ ਲਾਈਕ ਨਾਲ ਕੋਈ ਫਰਜ਼ ਨਹੀਂ ਬਣਦਾ ਨੱਪਣਾ, ਲਾਈਕ ਸ਼ੇਅਰ ਕਰਨਾ। ਸਤਿ ਸ਼੍ਰੀ ਅਕਾਲ ਭਰਾ, ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ।